ਆਰ. ਸ਼ੈਟੀ ਦੀ ਕਹਾਣੀ ਇੱਕ ਦਿਲਚਸਪ ਅਤੇ ਹੈਰਾਨ ਕਰਨ ਵਾਲਾ ਮਾਮਲਾ ਹੈ। ਇੱਥੇ ਇਸ ਕਹਾਣੀ ਦੀ ਵਿਸਥਾਰ ਵਿੱਚ ਜਾਣਕਾਰੀ ਦਿੱਤੀ ਗਈ ਹੈ। ਸ਼ੁਰੂਆਤੀ ਜੀਵਨ ਅਤੇ ਸਫ਼ਰ। ਬੀ.ਆਰ. ਸ਼ੈਟੀ ਕਰਨਾਟਕ ਦੇ ਉਡੂਪੀ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪੈਦਾ ਹੋਏ ਸਨ। ਉਹ 1973 ਵਿੱਚ ਸਿਰਫ 665 ਰੁਪਏ ਲੈ ਕੇ ਸੰਯੁਕਤ ਅਰਬ ਅਮੀਰਾਤ UAE ਗਏ ਸਨ। ਉਹਨਾਂ ਨੇ ਇੱਕ ਫਾਰਮਾਸਿਸਟ ਵਜੋਂ ਆਪਣਾ ਕੈਰੀਅਰ ਸ਼ੁਰੂ ਕੀਤਾ ਅਤੇ ਫਿਰ 1975 ਵਿੱਚ ਆਪਣੀ ਕੰਪਨੀ NMC health ਦੀ ਸਥਾਪਨਾ ਕੀਤੀ। NMC health UAE ਵਿੱਚ ਸਭ ਤੋਂ ਵੱਡੀ ਨਿੱਜੀ ਸਿਹਤ ਸੇਵਾ ਪ੍ਰਦਾਤਾ ਬਣ ਗਈ ਅਤੇ ਸ਼ੈਟੀ ਨੇ ਕਈ ਹੋਰ ਕਾਰੋਬਾਰ ਵੀ ਸ਼ੁਰੂ ਕੀਤੇ। ਸਫਲਤਾ ਅਤੇ ਅਮੀਰੀ। ਸ਼ੈਟੀ ਦੀ ਕੰਪਨੀ ਨੇ ਕਈ ਦੇਸ਼ਾਂ ਵਿੱਚ ਸੇਵਾਵਾਂ ਸ਼ੁਰੂ ਕੀਤੀਆਂ ਅਤੇ ਉਹਨਾਂ ਦੀ ਜਾਇਦਾਦ ਵਿੱਚ ਬਹੁਤ ਵਾਧਾ ਹੋਇਆ। ਉਹਨਾਂ ਦੀ ਜਾਇਦਾਦ ਵਿੱਚ ਦੁਬਈ ਦੇ ਬੁਰਜ ਖਲੀਫਾ ਵਿੱਚ ਦੋ ਮੰਜ਼ਿਲਾਂ, ਦੁਬਈ ਵਰਲਡ ਟ੍ਰੇਡ ਸੈਂਟਰ ਅਤੇ ਪਾਮ ਜੁਮੇਰਾ ਵਿੱਚ ਜਾਇਦਾਦਾਂ, ਰੋਲਸ ਰਾਇਸ ਅਤੇ ਮੇਬੈਕ ਵਰਗੀਆਂ ਮਹਿੰਗੀਆਂ ਕਾਰਾਂ ਅਤੇ ਇੱਕ ਪ੍ਰਾਈਵੇਟ ਜੈਟ ਵਿੱਚ 50% ਹਿੱਸਾ ਸ਼ਾਮਲ ਸੀ। ਗਿਰਾਵਟ ਅਤੇ ਧੋਖਾਧੜੀ ਦੇ ਦੋਸ਼। 2019 ਵਿੱਚ ਯੂਕੇ ਆਧਾਰਿਤ ਨਿਵੇਸ਼ ਖੋਜ ਫਰਮ ਮਡੀ ਵਾਟਰਜ਼ ਨੇ ਇੱਕ ਟਵੀਟ ਵਿੱਚ ਸ਼ੈਟੀ ਤੇ ਉਹਨਾਂ ਦੇ ਨਕਦ ਪ੍ਰਵਾਹ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨ ਅਤੇ ਕਰਜ਼ੇ ਨੂੰ ਘੱਟ ਦੱਸਣ ਦਾ ਦੋਸ਼ ਲਗਾਇਆ। ਇਸ ਟਵੀਟ ਤੋਂ ਬਾਅਦ ਉਹਨਾਂ ਦੀ ਕੰਪਨੀ ਦੇ ਸ਼ੇਅਰਾਂ ਵਿੱਚ ਭਾਰੀ ਗਿਰਾਵਟ ਆਈ ਅਤੇ ਉਹਨਾਂ ਤੇ ਧੋਖਾਧੜੀ ਦੇ ਦੋਸ਼ ਲੱਗੇ। ਜਾਂਚ ਵਿੱਚ ਪਤਾ ਲੱਗਾ ਕਿ ਕੰਪਨੀ ਤੇ 4 ਬਿਲੀਅਨ ਡਾਲਰ, ਲਗਭਗ 29,500 ਕਰੋੜ ਰੁਪਏ ਦਾ ਕਰਜ਼ਾ ਸੀ, ਜੋ ਸਹੀ ਢੰਗ ਨਾਲ ਦਰਜ ਨਹੀਂ ਕੀਤਾ ਗਿਆ ਸੀ। ਇਸ ਕਾਰਨ ਸ਼ੈਟੀ ਨੂੰ ਆਪਣੀ 12,478 ਕਰੋੜ ਰੁਪਏ ਦੀ ਕੰਪਨੀ ਸਿਰਫ 74 ਰੁਪਏ ਵਿੱਚ ਇੱਕ ਇਜ਼ਰਾਈਲੀ UAE consortium ਨੂੰ ਵੇਚਣੀ ਪਈ। ਸ਼ੈਟੀ ਨੇ ਧੋਖਾਧੜੀ ਦੇ ਦੋਸ਼ਾਂ ਨੂੰ ਰੱਦ ਕਰਦੇ ਹੋਏ ਕਿਹਾ ਕਿ ਇਹ ਇੱਕ ਸਾਜ਼ਿਸ਼ ਸੀ ਅਤੇ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ। ਇਹ ਕਹਾਣੀ ਇੱਕ ਯਾਦ ਦਿਵਾਉਂਦੀ ਹੈ ਕਿ ਕਿਵੇਂ ਇੱਕ ਟਵੀਟ ਜਾਂ ਸਿਰਫ ਇੱਕ ਘਟਨਾ ਕਿਸੇ ਵਿਅਕਤੀ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੀ ਹੈ।